ਹੁਣ ਸਮਾਂ ਇੱਕ ਸ਼ਾਰਟ ਫਿਲਮ ਦਾ। ਲੋਹੜੀ ਪੰਜਾਬ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਸ ਤਿਉਹਾਰ ਨੂੰ ਪੰਜਾਬੀ ਬਹੁਤ ਚਾਅ ਨਾਲ ਰਿਵਾਇਤੀ ਤੌਰ ਤਰੀਕਿਆਂ ਨਾਲ ਮਨਾਉਂਦੇ ਹਨ। ਲੋਹੜੀ ਦੇ ਮੌਕੇ ਤੇ ਅੰਮ੍ਰਿਤਸਰ ਦੀ ਮਿਠਾਈਆਂ ਦਾ, ਖਾਸ ਤੌਰ ਤੇ ਭੁੱਗਾ ਅਤੇ ਖਜੂਰ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਭੁੱਗਾ ਮੇਵੇ ਨਾਲ ਬਣੀ ਮਿਠਾਸ ਭਰੀ ਮਠਿਆਈ ਹੈ, ਜਦਕਿ ਖਜੂਰ ਦੇਸੀ ਘਿਓ ਅਤੇ ਵਲੈਤੀ ਘਿਓ ਦੋਵਾਂ ਨਾਲ ਬਣਾਈ ਜਾਂਦੀ ਹੈ। ਇਹ ਮਠਿਆਈਆਂ ਅੰਮ੍ਰਿਤਸਰ ਦੇ ਰਿਵਾਇਤ ਅਤੇ ਲੋਹੜੀ ਦੇ ਤਿਉਹਾਰ ਨੂੰ ਇੱਕ ਮਿੱਠਾ ਸਵਾਦ ਦਿੰਦੀਆਂ ਹਨ। ਪੇਸ਼ ਹੈ ਇੱਕ ਰਿਪੋਰਟ।
ਖਜੂਰ ਐਕਚੁਅਲ ਲੋਹੜੀ ਫੈਸਟੀਵਲ ਤੇ ਮੇਨ ਚੱਲਦੀ ਹੈ ਔਰ ਦੂਸਰੀ ਗਰਮ ਹੁੰਦੀ ਹੈ, ਗਰਮ ਗਰਮ ਨਿਕਲਦੀ ਹੈ, ਇਹਦਾ ਸਵਾਦ ਇੱਕ ਆਪਣਾ ਹੀ ਹੈ ਔਰ ਲਿਮਟਿਡ ਪੀਰੀਅਡ ਸਿਰਫ ਹੈ, ਇੱਕ ਮਹੀਨੇ ਲਈ ਹੀ ਨਿਕਲਦੀ ਹੈ। ਪਹਿਲਾਂ ਤਾਂ ਚੀਨੀ ਨੂੰ ਸਾਫ਼ ਕੀਤਾ ਜਾਂਦਾ ਚੰਗੀ ਤਰ੍ਹਾਂ, ਉਹਦੇ ਬਾਅਦ ਫਿਰ ਮੈਦੇ ਔਰ ਚੀਨੀ ਨੂੰ ਮਿਕਸ ਕਰਕੇ ਉਹਨੂੰ ਗੁੰਨਿਆ ਜਾਂਦਾ। ਫਿਰ ਇਹਦੇ ਪੇੜੇ ਕਰਕੇ ਉਹਨਾਂ ਨੂੰ ਸੱਚੇ 'ਚ ਫਿਲ ਕੀਤਾ ਜਾਂਦਾ ਤੇ ਉਹਦੇ ਬਾਅਦ ਬੜੇ ਮਿੱਠੇ ਸੇਕੇ ਤੇ ਇਹਨੂੰ ਭੁੰਨਿਆ ਜਾਂਦਾ ਚੰਗੀ ਤਰ੍ਹਾਂ, ਤੇ ਤਾਂ ਕਿ ਜਦੋਂ ਲਾਲ ਹੋ ਜਾਣ ਤੇ ਉਹਦਾ ਕਰਾਰਾਪਨ ਜਿਹੜਾ ਕ੍ਰਿਸਪੀ ਹੈ ਉਹ ਬਰਕਰਾਰ ਰਵੇ ਸਵਾਦ। ਐਕਚੁਅਲ ਉਹੀ ਗੱਲ ਆ ਜਾਂਦੀ ਹੈ ਕਿ ਇਹ ਸੀਜ਼ਨਲ ਮਿਠਾਈ ਹੈ, ਤੁਹਾਨੂੰ ਦੱਸਿਆ ਸਿਰਫ ਇੱਕ ਮਹੀਨਾ ਬਣਨੀ ਹੈ, ਦਸੰਬਰ ਤੋਂ ਲੈ ਕੇ ਔਰ ਜਨਵਰੀ ਤੱਕ। ਨਾਲੇ ਲੋਕੀ ਇੱਕ ਦੂਸਰੇ ਨੂੰ ਗਿਫਟ ਵੀ ਕਰਦੇ ਨੇ ਕਿ ਲੋਹੜੀ ਦਾ ਤਿਉਹਾਰ ਹੈ, ਇੱਕ ਦੂਸਰੇ ਨੂੰ ਤੋਹਫੇ ਦੇਣੇ ਨੇ ਤੇ ਖਜੂਰਾ ਵਗੈਰਾ ਗਿਫਟ ਵੀ ਕਰਦੇ ਨੇ, ਬੇਟੀਆਂ ਨੂੰ ਪੇਰੈਂਟਸ ਦਿੰਦੇ ਨੇ, ਮਾਪੇ ਆਪਣੇ ਬੱਚਿਆਂ ਨੂੰ ਤਿਉਹਾਰ ਦਿੰਦੇ ਨੇ। ਉਸ ਕਰਕੇ ਇਹਦਾ ਇਹਨਾਂ ਦਿਨਾਂ 'ਚ ਚਲਨ ਜ਼ਿਆਦਾ ਹੁੰਦਾ।
ਸਾਡੇ ਪੰਜਾਬ 'ਚ ਅੰਮ੍ਰਿਤਸਰ ਵਿੱਚ ਇੱਕ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਲੋਹੜੀ ਦਾ ਤਿਉਹਾਰ। ਅਤੇ ਲੋਹੜੀ 'ਤੇ ਦੋ ਚੀਜ਼ਾਂ ਲੋਕ ਬੜੇ ਸ਼ੌਕ ਨਾਲ ਖਾਂਦੇ ਨੇ, ਇੱਕ ਭੁੱਗਾ ਜੀ ਅਤੇ ਇੱਕ ਖਜੂਰ। ਖਜੂਰ ਮੈਦੇ ਤੋਂ ਬਣਦੀ ਹੈ ਜੀ ਅਤੇ ਜਿਹੜਾ ਭੁੱਗਾ ਹੈ ਉਹ ਦੁੱਧ ਤੋਂ ਤਿਆਰ ਹੁੰਦਾ। ਅਸੀਂ ਜਿਵੇਂ ਦੁੱਧ ਲਿਆ ਕੇ ਨਾ ਜੀ, ਦੁੱਧ ਤੋਂ ਖੋਇਆ ਤਿਆਰ ਕਰਦੇ ਹਾਂ। ਖੋਇਆ ਤਿਆਰ ਕਰਨ ਤੋਂ ਬਾਅਦ ਉਹਨੂੰ ਅਸੀਂ ਠੰਡਾ ਕਰੀਦਾ। ਉਸ ਤੋਂ ਬਾਅਦ ਅਸੀਂ ਉਹਦੇ 'ਚ ਤਿਲ ਮਿਕਸ ਕਰਦੇ ਹਾਂ, ਸਫੇਦ ਤਿਲ। ਤਿਲ ਤੋਂ ਨਾਲ ਫਿਰ ਅਸੀਂ ਉਹਦੇ 'ਚ ਚੀਨੀ ਦਾ ਬੂਰਾ ਮਿਕਸ ਕਰੀਦਾ ਜੀ। ਉਹ ਫਿਰ ਉਹਨੂੰ ਅਸੀਂ ਤਿੰਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਉਹਦੇ ਵਿੱਚ ਅਸੀਂ ਕਿਸ਼ਮਿਸ਼ ਪਾਉਂਦੇ ਹਾਂ ਜੀ। ਕਿਸ਼ਮਿਸ਼ ਦੇ ਨਾਲ ਅਸੀਂ ਉਹਦੇ 'ਚ ਫਿਰ ਕਾਜੂ ਪਾਉਂਦੇ ਹਾਂ। ਇਹ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਇਹਨੂੰ ਸ਼ੇਪ ਦੇ ਦਿੰਦੇ, ਗੋਲ ਸ਼ੇਪ ਦੇ ਦਿੰਦੇ ਹਾਂ ਜੀ। ਫਿਰ ਇਹਦੇ ਉੱਪਰ ਫਿਰ ਅਸੀਂ ਪਿਸਤਾ ਅਤੇ ਗਿਰੀ ਬਦਾਮ ਲਗਾਉਂਦੇ ਹਾਂ।
ਸਾਡੀ ਲਗਭਗ 70 ਕੁ ਸਾਲ ਪੁਰਾਣੀ ਦੁਕਾਨ ਹੈ ਜੀ ਤੇ ਸਾਡੀ 70% ਕਲਾਇੰਟੇਜ ਹੀ ਅੰਮ੍ਰਿਤਸਰ ਤੋਂ ਬਾਹਰ ਸ਼ਹਿਰ ਦੀ ਹੈ, ਤੇ ਕਿਉਂਕਿ ਅੰਮ੍ਰਿਤਸਰ ਟੂਰਿਸਟ ਬੇਸਡ ਸਿਟੀ ਹੈ ਤੇ ਉਸ ਕਰਕੇ ਸਾਡੀ ਕਲਾਇੰਟੇਜ ਜਿਹੜੀ ਹੈ ਮੈਕਸਿਮਮ ਬਾਹਰ ਦੀ ਹੈ। ਭੁੱਗੇ 'ਚ ਤਿਲ ਇੱਕ ਮੇਨ ਵੇਰੀਐਂਟ ਹੈ, ਤਿਲ ਪਾਉਂਦੇ ਹਾਂ ਅਸੀਂ। ਤਿਲ ਵੱਲੋਂ ਲਿਆ ਕੇ ਉਹਨੂੰ ਪ੍ਰੋਪਰਲੀ ਸਫਾਈ ਕਰਵਾ ਕੇ ਉਸ ਤੋਂ ਬਾਅਦ ਉਹਨੂੰ ਭੁਨਾਈ ਕਰਦੇ ਹਾਂ। ਭੁਨਾਈ ਕਰਨ ਤੋਂ ਬਾਅਦ ਫਿਰ ਉਹਦੀ ਅਸੀਂ ਕੁਟਾਈ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਇਹਨੂੰ ਭੁੱਗੇ 'ਚ ਪਾਉਂਦੇ ਹਾਂ। ਫਿਰ ਅਸੀਂ ਇਹਦੇ 'ਚ ਕੁਝ ਪਰਸੈਂਟ ਜਿਸ ਵੇਲੇ ਖੋਇਆ ਤਿਆਰ ਹੋ ਜਾਂਦਾ ਹੈ, ਅਸੀਂ ਘਿਓ ਦਾ ਟਿੰਜ ਵੀ ਦਿੰਦੇ ਹਾਂ ਤਾਂ ਕਿ ਇਹਦੇ 'ਚ ਪ੍ਰੋਪਰ ਫੈਟ ਤੇ ਥੰਧਿਆਈ ਬਣੀ ਰਹੇ। ਸਾਡਾ ਅੰਮ੍ਰਿਤਸਰ ਦਾ ਪਾਣੀ ਬੜਾ ਮਿੱਠਾ ਜੀ। ਤੁਸੀਂ ਇੱਥੇ ਜਿਹੜੀ ਵੀ ਚੀਜ਼ ਬਣਾਓਗੇ, ਉਹਦਾ ਸਵਾਦ ਅਲੱਗ ਹੀ ਆਏਗਾ ਔਰ ਇਹ ਸਾਡਾ ਪਾਣੀ ਜਿਹੜਾ ਬੜਾ ਪਾਚਕ ਹੈ ਤੇ ਅਸੀਂ ਜੋ ਮਰਜ਼ੀ ਖਾ ਲਈਏ ਅੰਮ੍ਰਿਤਸਰੀ, ਸਾਨੂੰ ਹਰ ਚੀਜ਼ ਬੜੀ ਆਸਾਨੀ ਨਾਲ ਪਚ ਜਾਂਦੀ ਜੀ।